ਉਹ ਕਹਿੰਦੇ ਜੀ ਅਟੈਕ ਤਾਂ ਹੋਇਆ, ਲੇਕਿਨ ਬੰਦਿਆਂ ਦੀ ਇੰਟੈਂਸ਼ਨ ਗੱਡੀ ਤੋੜਨ ਦੀ ਸੀ, ਇਹਦੇ ਤੇ ਅਟੈਕ ਕਰਨ ਦੀ ਨਹੀਂ ਸੀ। ਕਿਉਂਕਿ ਅਸੀਂ ਸੀਪੀ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਕਿ ਜੇ- ਜੇ ਆਪਾਂ ਕਲਪਰੀਟਸ ਨੂੰ ਫੜਨਾ ਹੀ ਨਹੀਂ ਤੇ ਫਿਰ ਬਿਹਤਰ ਹੈ ਸਾਨੂੰ ਫੜ ਲਓ। ਸਾਨੂੰ ਕੋਈ ਸ਼ੌਂਕ ਨਹੀਂ ਹੈ। ਸਾਡੇ ਤੇ ਕਿਹਾ ਜਾਂਦਾ ਕਿ ਜੀ ਧਰਨਾ ਦੇ ਦਿੰਦੇ, ਕੀ ਕਰੀਏ ਫਿਰ? ਗਾਂਧੀ ਜੀ ਨੇ ਇਹੀ ਕਿਹਾ ਸੀਗਾ ਕਿ ਵਾਇਲੈਂਸ ਨਹੀਂ ਕਰਨੀ, ਨਾਨ ਵਾਇਲੈਂਸ ਹੋ ਕੇ ਬਹਿ ਜਾਓ ਸੜਕ ਤੇ। ਫਿਰ ਧਰਨਾ ਤੇ ਕੀ, ਜੇ ਮੈਨੂੰ ਮਰਨ ਵਰਤ ਤੇ ਵੀ ਬਹਿਣਾ ਪਿਆ ਤੇ ਮੈਂ ਬਵਾਂਗਾ। ਇਹ ਜਿਹੜਾ ਸਾਡਾ ਨੋ ਵਰਕ ਹੈ ਕੰਟੀਨਿਊ ਹੈ, ਚੱਲ ਰਿਹਾ ਸੀ ਤੇ ਅੱਜ ਹੁਣੇ ਥੋੜੀ ਦੇਰ ਪਹਿਲਾਂ ਡੀਐਸਪੀ ਸਾਹਿਬ ਆਏ ਸੀ, ਉਹ- ਉਹ ਦੂਜੇ ਪੁਲਿਸ ਅਫਸਰ ਵੀ ਆਏ ਸੀ। ਸੀਪੀ ਸਾਹਿਬ ਨੇ ਕਿਹਾ ਕਿ ਇੱਕ ਵਾਰੀ ਤੁਸੀਂ ਮਿਲ ਲਓ ਉਹਨਾਂ ਨੂੰ ਤੇ ਅਸੀਂ ਸਾਰੀ ਐਗਜ਼ੈਕਟਿਵ ਬਾਡੀ ਤੇ ਸੌਰਵ ਸ਼ਰਮਾ ਜੀ ਅਸੀਂ ਗਏ ਸੀ। ਅਸੀਂ ਆਪਣੀ ਰਿਜ਼ੈਂਟਮੈਂਟ ਸ਼ੋਅ ਕੀਤੀ ਹੈ।
ਮਸਲਾ ਕੀ ਹੈ?
ਮਸਲਾ ਇਹ ਆਪਣੇ ਜਿਹੜੇ ਸਾਡੇ ਐਗਜ਼ੈਕਟਿਵ ਮੈਂਬਰ ਸੌਰਵ ਸ਼ਰਮਾ ਜੀ ਹੈ, ਇਹਨਾਂ ਦੇ ਉੱਤੇ ਬੰਦਿਆਂ ਨੇ ਅਟੈਕ ਕੀਤਾ ਸੀ ਅੱਜ ਤੋਂ ਹਫਤਾ ਪਹਿਲਾਂ। ਅਸੀਂ ਨੈਕਸਟ ਦੋ ਦਿਨਾਂ ਬਾਅਦ ਜਦੋਂ ਅਰੈਸਟ ਨਹੀਂ ਸੀ ਹੋ ਰਹੀ, ਅਸੀਂ ਅਨਾਉਂਸ ਕੀਤਾ ਸੀਗਾ ਕਿ ਅਸੀਂ ਬਾਹਰ ਧਰਨੇ ਤੇ ਬੈਠਾਂਗੇ ਤੇ ਨੋ ਵਰਕ ਕਰਾਂਗੇ। ਫਿਰ ਪੁਲਿਸ ਨੇ ਸਾਨੂੰ ਕੌਨਫੀਡੈਂਸ ਦਿੱਤਾ ਕਿ ਅਸੀਂ ਪਰਚਾ ਦਰਜ ਕਰਾਂਗੇ ਤੇ ਬੰਦੇ ਅਰੈਸਟ ਕਰਾਂਗੇ, ਇਸ ਕਰਕੇ ਧਰਨਾ ਉਹ ਅਸੀਂ ਪੋਸਟਪੋਨ ਕਰ ਦਿੱਤਾ ਸੀ। ਲੇਕਿਨ ਕੱਲ ਅਸੀਂ ਕਿ ਜਦੋਂ ਗਏ ਆ, ਪੁਲਿਸ ਅਫੀਸ਼ੀਅਲਸ ਨੂੰ ਮਿਲੇ ਆ, ਉਹ ਕਹਿੰਦੇ ਜੀ ਅਟੈਕ ਤਾਂ ਹੋਇਆ, ਲੇਕਿਨ ਬੰਦਿਆਂ ਦੀ ਇੰਟੈਂਸ਼ਨ ਗੱਡੀ ਤੋੜਨ ਦੀ ਸੀ, ਇਹਦੇ ਤੇ ਅਟੈਕ ਕਰਨ ਦੀ ਨਹੀਂ ਸੀ। ਯਾਨੀ ਕਿ ਨਵੇਂ ਕਾਨੂੰਨ ਜਿਵੇਂ ਬਦਲੇ ਨੇ, ਉਹਦੇ ਹਿਸਾਬ ਨਾਲ ਉਹਨਾਂ ਨੇ ਬਦਲ ਦਿੱਤਾ, ਜਿਹਨੂੰ ਅਸੀਂ ਐਗਰੀ ਨਹੀਂ ਕੀਤਾ। ਅੱਜ ਅਸੀਂ ਕਾਲ ਕੀਤੀ ਸੀ। ਹੁਣ ਸੀਪੀ ਸਾਹਿਬ ਕੋ ਗਏ ਸੀ, ਕਿਉਂਕਿ ਅਸੀਂ ਸੀਪੀ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਕਿ ਜੇ- ਜੇ ਆਪਾਂ ਕਲਪਰੀਟਸ ਨੂੰ ਫੜਨਾ ਹੀ ਨਹੀਂ ਤੇ ਫਿਰ ਬਿਹਤਰ ਹੈ ਸਾਨੂੰ ਫੜ ਲਓ ਤੇ ਆਪਾਂ ਮਸਲੇ ਨੂੰ ਖਤਮ ਕਰ ਦਈਏ, because the law of the land is. But ਉਹਨਾਂ ਨੇ ਬੜੀ ਸਿਆਣਪ ਵਾਲੀ ਗੱਲ ਕੀਤੀ ਔਰ ਬੜੇ ਵਧੀਆ ਔਰ ਇਮਾਨਦਾਰ ਅਫਸਰ ਨੇ। ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ ਮੈਨੂੰ ਮੌਕਾ ਦਿਓ, ਮੇਰੀ ਨੌਲੇਜ ਆ ਗਿਆ। ਇਹਨਾਂ ਨੇ, ਸੌਰਵ ਜੀ ਨੇ, ਜੁਆਇੰਟ ਸੈਕਟਰੀ ਨੇ, ਜੋ ਪਰਸੋਂ ਰਾਤ ਇਨਸੀਡੈਂਟ ਹੋਇਆ ਕਿ ਮੁਲਜ਼ਮ ਫੜੇ ਹੋਇਆਂ ਨੂੰ ਛੱਡਿਆ ਜਾ ਰਿਹਾ ਸੀ।
ਵੀਡੀਓਜ਼ ਵੀ ਬਣੀਆਂ ਕਹਿੰਦੇ।
ਉਹ ਹੈਗੀਆਂ ਸਾਰੀਆਂ ਵੀਡੀਓਜ਼ ਹੈ ਜੀ। ਉਹਦੇ ਵੀ ਉਹ ਦੱਸੀਆਂ। ਉਹਨਾਂ ਨੇ ਇਮੀਡੀਏਟਲੀ ਜਿਹੜਾ ਚੌਂਕੀ ਇੰਚਾਰਜ ਹੈ ਉਹਨੂੰ ਤਾਂ ਬਦਲ ਦਿੱਤਾ ਹੈ ਤੇ ਉਹਨਾਂ ਨੇ ਦੂਸਰੀ ਇੰਸ਼ੋਰੈਂਸ ਦੇ ਦਿੱਤੀ ਹੈ ਕਿ ਮੈਟਰ ਐਸਐਚਓ ਕਿਹਦੇ ਕੋਲ ਹੈ?
ਅੱਛਾ
ਸਦਰ, ਐਸਐਚਓ ਸਦਰ ਕੋਲ ਜਿਹੜੀ ਇਨਵੈਸਟੀਗੇਸ਼ਨ ਸੀ, ਉਹ ਚੇਂਜ ਕਰਕੇ ਐਸਐਚਓ ਸਿਵਲ ਲਾਈਨ ਨੂੰ ਦੇ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ within a day or so ਇਹਦੇ ਤੇ ਐਕਸ਼ਨ ਹੋਏਗਾ। ਅਸੀਂ ਉਹਨਾਂ ਦੀ ਇਹ ਗੱਲ ਨੂੰ ਸੁਣ ਕੇ ਆਏ ਆ। ਹੁਣ ਅਸੀਂ ਆਪਣਾ ਬਾਡੀ 'ਚ ਬੈਠ ਕੇ ਆਪਣਾ ਡਿਸੀਜਨ ਲਵਾਂਗੇ।
ਪਰ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਢਿੱਲੀ ਕਾਰਜ ਪ੍ਰਣਾਲੀ ਹੈ ਇੱਥੇ ਨਜ਼ਰ ਆਈ ਹੈ?
ਮੈਂ ਦੇਖੋ ਜੀ, ਜੇ ਢਿੱਲੀ ਕਾਰਜ ਪ੍ਰਣਾਲੀ ਨਾ ਹੁੰਦੀ ਤੇ ਫਿਰ ਅਸੀਂ ਮੁੱਦਾ ਹੀ ਛੱਡ ਕੇ ਕਹਿੰਦੇ ਸਾਨੂੰ ਹੀ ਅਰੈਸਟ ਕਰ ਲਓ।
ਜੀ
ਦੇਖੋ, law of the land has to prevail. ਕੋਈ ਜਿੱਡਾ ਮਰਜ਼ੀ ਵੱਡਾ ਆਫੀਸਰ ਹੋਵੇ, ਲੇਕਿਨ ਲਾਇਰਸ ਜਿਹੜੇ ਹੈ, ਸਾਨੂੰ ਕੋਈ ਸ਼ੌਂਕ ਨਹੀਂ ਹੈ। ਸਾਡੇ ਤੇ ਕਿਹਾ ਜਾਂਦਾ ਕਿ ਜੀ ਧਰਨਾ ਦੇ ਦਿੰਦੇ, ਕੀ ਕਰੀਏ ਫਿਰ? ਗਾਂਧੀ ਜੀ ਨੇ ਇਹੀ ਕਿਹਾ ਸੀਗਾ ਕਿ ਵਾਇਲੈਂਸ ਨਹੀਂ ਕਰਨੀ, ਨਾਨ ਵਾਇਲੈਂਸ ਹੋ ਕੇ ਬਹਿ ਜਾਓ ਸੜਕ ਤੇ। ਸੋ ਅਸੀਂ ਉਹ ਮੁੱਦਾ ਉਠਾਇਆ। ਲੇਕਿਨ ਮੇਰੇ ਵਾਸਤੇ ਇੱਕ ਗੱਲ ਬੜੀ ਮੈਂ ਪ੍ਰਾਇਓਰਟੀ ਦੇ ਨਾਲ ਕਹਿਣਾ ਚਾਹੁੰਦਾ ਕਿ ਮੇਰੇ ਐਗਜ਼ੈਕਟਿਵ ਮੈਂਬਰ ਸੌਰਵ ਸ਼ਰਮਾ ਹੈ, ਮੇਰੀ ਬਾਰ ਦਾ ਮੈਂਬਰ ਹੈ। ਮੇਰੀ ਬਾਰ ਦੇ ਹਰ ਮੈਂਬਰ ਦੀ ਲਾਈਫ ਨੂੰ ਅਗਰ ਕੋਈ ਖਤਰਾ ਹੋਏਗਾ ਨਾ, ਤੇ ਫਿਰ ਧਰਨਾ ਤੇ ਕੀ, ਜੇ ਮੈਨੂੰ ਮਰਨ ਵਰਤ ਤੇ ਵੀ ਬਹਿਣਾ ਪਿਆ ਤੇ ਮੈਂ ਬਵਾਂਗਾ।
ਤੁਸੀਂ ਸਮਝਦੇ ਹੋ ਕਿ ਇਸ ਵਾਰ ਜਿੱਤ ਹੋਈ ਹੈ ਇੱਕ ਵਾਰ ਫਿਰ?
ਦੇਖੋ, ਇਹ ਜਿੱਤ ਦੇ ਹਾਰ ਦਾ ਮਸਲਾ ਨਹੀਂ ਹੈ। ਅੱਜ ਫੇਰ ਇੱਕ ਵਾਰ ਸੀਪੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਔਰ ਉਹਨਾਂ ਨੇ ਔਨ the spot ਜਿਹੜੇ ਦੋ ਡਿਸੀਜਨ ਲਿੱਤੇ ਆ, ਉਹਦੇ ਤੋਂ ਅਸੀਂ ਆਪਣੀ ਬਾਡੀ ਦੇ ਵਿੱਚ ਰੱਖਾਂਗੇ ਐਂਡ let us ਸੀ ਕਿ ਕੀ ਰਿਜ਼ਲਟ ਆਂਦਾ ਹੈ। ਕਹਿੰਦੇ sky has got no limit.
ਪਰ ਜਿੰਦੇ ਦੋਸ਼ੀ ਨਹੀਂ ਫੜੇ ਜਾਂਦੇ, ਚੱਲਦਾ ਰਹੇਗਾ ਇਹ ਡਿਜ਼ਾਈਨ?
ਸੁਮਿਤ ਜੀ, ਜੋ ਦੋਸ਼ੀ ਫੜੇ ਜਾ ਚੁੱਕੇ ਹੈ। ਦੋਸ਼ੀ ਚੌਂਕੀ ਇੰਚਾਰਜ ਦੀ ਕਸਟਡੀ 'ਚ ਨੇ ਪਿਛਲੇ ਤਿੰਨ ਦਿਨਾਂ ਤੋਂ। ਸੌਰਵ ਔਰ ਜੁਆਇੰਟ ਸੈਕਟਰੀ ਰਾਤੀ ਸਾਢੇ ਗਿਆਰਾਂ ਵਜੇ ਜਾਂਦੇ ਨੇ ਤੇ ਚੌਂਕੀ ਇੰਚਾਰਜ ਉਹਨਾਂ ਨੂੰ ਪ੍ਰਾਈਵੇਟ ਗੱਡੀ ਦੇ ਵਿੱਚ ਕਹਿੰਦਾ ਕਿ ਇਹਨਾਂ ਨੂੰ ਲੈ ਜਾਓ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਛੱਡ ਜਿਓ। ਸਵਾਲ ਤੇ ਇਹ ਹੈ, ਲੜਾਈ ਇਹ ਨਹੀਂ ਹੈ। ਜਿਹੜਾ ਮੇਨ ਕਲਪਰੀਟ ਹੈ, ਉਹ- ਉਹ ਫਰਾਰ ਹੈ। ਪੁਲਿਸ ਅਥਾਰਟੀਜ਼ ਨੂੰ ਪਤਾ ਹੈ। ਮੈਨੂੰ ਹੈਰਾਨਗੀ ਦੀ ਇਹ ਗੱਲ ਆਂਦੀ ਹੈ ਕਿ ਇੰਨੇ ਸਾਲਾਂ ਦੇ ਐਕਸਪੀਰੀਅੰਸ ਤੋਂ ਬਾਅਦ ਮੈਂ ਪਹਿਲੀ ਗੱਲ ਸੁਣੀ ਹੈ ਕਿ ਜੀ ਅਟੈਕ ਹੈਗਾ ਪਰ ਦੋਸ਼ੀਆਂ ਦੀ ਇੰਟੈਂਸ਼ਨ ਨਹੀਂ ਸੀ। ਆਪਾਂ ਹੁਣ ਇੰਟੈਂਸ਼ਨ ਇਹ ਤੋਂ ਵੇਖਾਂਗੇ ਕਿ ਜਦੋਂ ਇਹਨੂੰ ਸੱਟ ਮਾਰ ਜਾਣਗੇ, ਉਦੋਂ ਹੀ ਤਿੰਨ ਸੌ ਸੱਤ ਲਾਵਾਂਗੇ। ਹੁਣ ਸਾਨੂੰ ਕੋਈ ਲਾਅ ਪੜ੍ਹਾਏਗਾ ਤੇ ਫਿਰ ਅਸੀਂ ਤੇ ਓਪਨ ਡਿਬੇਟ 'ਚ ਹੀ ਆਵਾਂਗੇ ਨਾ।
ਜੀ।
ਫਿਰ ਸਾਡੇ ਕੋਲ ਜੋ ਰਾਈਟ ਸੀ ਅਸੀਂ ਕੀਤਾ, ਬਟ ਸੀਪੀ ਸਾਹਿਬ ਨੇ ਕਿਹਾ ਤੇ ਅਸੀਂ ਉਹ- ਉਸ ਚੀਜ਼ ਨੂੰ ਹੁਣ ਕੰਸੀਡਰ ਕਰਾਂਗੇ।